ਚਰਨਾਂ ਵਿੱਚ ਵਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦਰਸ਼ਨ ਰੂਪ ਅਭਿਆਸ ਪੁਸਤਕ ਡਾਕਟਰ ਜਸਵੰਤ ਸਿੰਘ ਨੇਗੀ ਜੀ ਦੀ ਲਿਖਤ, ਉਸ ਨੂੰ ਆਪਾਂ ਪੜ੍ਹ ਸੁਣ ਰਹੇ ਹਾਂ। ਸਿੱਖ ਜਗਤ ਦੀ ਅਰਦਾਸ ਦੀ ਵਿਲੱਖਣਤਾ ਕੀ ਹੈ, ਉਸ ਦੇ ਵਿੱਚ ਕਿਵੇਂ ਸਾਧ ਸੰਗਤ ਜੀਓ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਤੇ ਧਿਆਣਾ ਹੈ ਹੀ, ਉਸ ਦੇ ਨਾਲ ਨਾਲ ਗੁਰੂ ਸਾਹਿਬਾਨਾਂ, ਉਸ ਤੋਂ ਬਾਅਦ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਉਸ ਤੋਂ ਬਾਅਦ ਸਾਡੇ ਧਾਰਮਿਕ ਸਥਲ, ਉਸ ਦੇ ਨਾਲ ਨਾਲ ਸਾਧ ਸੰਗਤ ਜੀਓ ਸ਼ਹੀਦਾਂ ਨੂੰ ਵੀ ਜੋ ਹੈ ਉਹ ਆਪਣੀ ਸਮ੍ਰਿਤੀ ਮੰਡਲ ਵਿੱਚ ਟਿਕਾ ਕੇ ਤੇ ਉਹਨਾਂ ਨੂੰ ਸਿਜਦਾ ਹੈ, ਨਮਸਕਾਰ ਹੈ। ਹੁਣ ਜੋ ਅਧਿਆਇ ਚੱਲ ਰਿਹਾ ਹੈ ਉਸ ਦੇ ਵਿੱਚ ਸਾਧ ਸੰਗਤ ਜੀਓ ਜੋ ਸਾਡੇ ਧਾਰਮਿਕ ਪ੍ਰਤੀਕ ਚਿੰਨ੍ਹਾਂ ਦੇ ਰੂਪ ਦੇ ਵਿੱਚ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਦੀ ਜੋ ਅਰਦਾਸ ਹੈ, ਉਸ ਦੇ ਵਿੱਚ ਬੁੰਗੇ ਕੀ ਹਨ? ਗਿਆਨੀਆਂ ਦੇ ਬੁੰਗੇ, ਰਾਗੀਆਂ ਦੇ ਬੁੰਗੇ, ਅਕਾਲੀਆਂ ਦੇ ਬੁੰਗੇ, ਸੰਪਰਦਾਇ ਬੁੰਗੇ ਤੇ ਸਰਦਾਰਾਂ ਦੇ ਬੁੰਗੇ ਤੇ ਧਰਮ ਬੁੰਗੇ, ਇਹ 6 ਪ੍ਰਕਾਰ ਦੇ ਬੁੰਗਿਆਂ ਦਾ ਜ਼ਿਕਰ ਆਇਆ ਹੈ। ਤੇ ਸਾਧ ਸੰਗਤ ਜੀਓ, ਗਿਆਨੀਆਂ ਦੇ ਬੁੰਗੇ ਜਿਸ ਦੇ ਵਿੱਚ ਗੁਰਬਾਣੀ ਦੇ ਅਧਿਐਨ ਦੇ ਇਹ ਬੁੰਗੇ ਮੰਨੇ ਜਾਂਦੇ ਨੇ, ਜਿਸ ਵਿੱਚ ਗੁਰਬਾਣੀ ਦਾ ਅਧਿਐਨ ਕਰਵਾਇਆ ਜਾਂਦਾ ਹੈ, ਉਸ ਦੇ ਸੰਥਿਆ ਕਰਨੀ, ਸ਼ੁੱਧ ਉਚਾਰਨ ਕਰਨਾ, ਉਸ ਦੇ ਅਰਥ ਕੀ ਨੇ, ਉਹ ਸਾਰਾ ਕੁਝ ਉਸ ਦਾ ਬੋਧ ਕਰਾਉਣਾ। ਫਿਰ ਰਾਗੀਆਂ ਦੇ ਬੁੰਗੇ, ਇਹਨਾਂ ਬੁੰਗਿਆਂ ਵਿੱਚ ਕੀਰਤਨ ਸਿਖਾਇਆ ਜਾਂਦਾ ਸੀ, ਗੁਰਮਤਿ ਰਾਗਾਂ ਦਾ ਗਿਆਨ, ਪੁਰਾਣੀਆਂ ਗੀਤਾਂ ਦੀ ਸੰਭਾਲ, ਗੁਰੂ ਆਦੇਸ਼ਾਂ ਅਨੁਸਾਰ ਕੀਰਤਨ ਦੀ ਗਾਇਕੀ, ਇਹ ਸਾਰਾ ਕੁਝ ਇਸ ਦੇ ਅੰਦਰ ਆਉਂਦਾ ਹੈ। ਫਿਰ ਅਕਾਲੀਆਂ ਦੇ ਬੁੰਗੇ, ਤੀਜਾ ਜੋ ਹੈ ਇਸ ਦਾ, ਅਕਾਲੀਆਂ ਦੇ ਬੁੰਗਿਆਂ ਵਿੱਚ ਕੀ ਹੈ ਸਾਧ ਸੰਗਤ ਜੀਓ? ਇਹਨਾਂ ਬੁੰਗਿਆਂ ਵਿੱਚ ਸ਼ਸਤਰ ਅਸਤਰ ਦੀ ਸਿਖਲਾਈ ਦੇ ਅਭਿਆਸ ਕਰਵਾਇਆ ਜਾਂਦਾ ਤੇ ਫੌਜੀ ਸਿਖਲਾਈ ਦਿੱਤੀ ਜਾਂਦੀ ਸੀ। ਇਹ ਸਿੰਘਾਂ ਨੂੰ ਤਿਆਰ ਬਰ ਤਿਆਰ ਕਰਨ ਦੀਆਂ ਸੰਸਥਾਵਾਂ ਸਨ। ਨਿਹੰਗਾਂ ਨੂੰ ਵੀ ਅਕਾਲੀ ਕਿਹਾ ਜਾਂਦਾ ਸੀ ਤੇ ਛਾਉਣੀ ਨਿਹੰਗਾਂ ਨੂੰ ਵੀ ਇਹਨਾਂ ਬੁੰਗਿਆਂ ਵਿੱਚ ਗਿਣਿਆ ਜਾਂਦਾ ਸੀ। ਇੱਕ ਤਰ੍ਹਾਂ ਦੀ ਛਾਉਣੀ ਬਣਾ ਕੇ ਰਹਿਣ ਵਾਲੇ ਤੇ ਅਸਤਰ ਸ਼ਸਤਰ ਦੀ ਵਿੱਦਿਆ ਇਹਨਾਂ ਦੀ ਵਿਸ਼ੇਸ਼ ਜੋ ਹੈ ਉਸ ਦੀ ਸਿਖਲਾਈ। ਤੇ ਸਾਧ ਸੰਗਤ ਜੋ ਆਪਾਂ ਵੇਖਦੇ ਹਾਂ, ਇਸ ਅਕਾਲੀ ਦਲ ਜੋ ਹੈ, ਜੋ ਇਹ ਸਾਰੇ ਬੁੰਗੇ ਉਹਨਾਂ ਦੇ ਵਾਸਤੇ ਬਣੇ ਹੋਏ, ਤੇ ਉਹ ਕਿਸ ਤਰ੍ਹਾਂ ਅਸਤਰ ਸ਼ਸਤਰ ਤੇ ਜਦੋਂ ਸਾਧ ਸੰਗਤ ਜੋ ਇਤਨੀ ਵੱਡੀ ਉਮਰ ਵਿੱਚ ਵੀ ਜਦੋਂ ਇਹ ਖੰਡੇ ਖੜਕਾਉਂਦੇ ਨੇ ਤੇ ਇਹ ਜ਼ਾਲਮਾਂ ਦੇ ਆਹੂ ਲਾਹੁੰਦੇ ਨੇ, ਤਾਂ ਫਿਰ ਸਾਧ ਸੰਗਤ ਜੀ ਇਹ ਸਾਰੀ ਜਿਹੜੀ ਸਿਖਲਾਈ ਹੈ ਉਹ ਸਾਰੀ ਇਹਨਾਂ ਦੇ ਧਰਮ ਦਾ ਅੰਗ ਹੈ। ਤੇ ਉਹ ਸਾਰੀ ਜੋ ਇੱਕ ਪ੍ਰੈਕਟੀਕਲੀ ਜੋ ਚੱਲਦੀ ਰਹਿੰਦੀ ਹੈ, ਅਭਿਆਸ ਜੋ ਚੱਲਦਾ ਰਹਿੰਦਾ ਹੈ, ਉਸ ਦੇ ਨਾਲ ਇਹ ਸ਼ੂਰਵੀਰਤਾ ਜਿਹੜੀ ਹੈ ਹੋਰ ਬੁਲੰਦ ਤੇ ਉਸ ਪਰਮਾਤਮਾ ਦਾ ਓਟ ਆਸਰਾ ਲੈ ਕੇ ਬਾਣੀ ਤੇ ਫਿਰ ਸਾਧ ਸੰਗਤ ਜੀ ਬਾਣਾ ਤੇ ਫਿਰ ਸਾਧ ਸੰਗਤ ਜੀ ਉਸ ਦੇ ਨਾਲ ਅਸਤਰ ਸ਼ਸਤਰ ਦੀ ਇਹ ਸਾਰੀਆਂ ਕਲਾਵਾਂ ਇਹ ਸਿੱਖ ਕੇ ਫਿਰ ਉਹ ਸਾਰੀ ਸ਼ਕਤੀ, ਸਾਰੀ ਤਾਕਤ ਜਿਹੜੀ ਹੈ ਉਸ ਅਕਾਲ ਪੁਰਖ ਵੱਲੋਂ ਤੇ ਗੁਰੂ ਵੱਲੋਂ ਇਹਨਾਂ ਨੂੰ ਫਿਰ ਥਾਪੜਾ ਹੀ ਹੈ।
ਇਸ ਦੇ ਨਾਲ ਫਿਰ ਸਾਧ ਸੰਗਤ ਸੰਪਰਦਾਇਕ ਬੁੰਗੇ, ਉਹਨਾਂ ਦਾ ਜ਼ਿਕਰ ਆਇਆ ਹੈ। ਇਹ ਬੁੰਗੇ ਉਦਾਸੀ, ਨਿਰਮਲੇ ਆਦਿ ਸੰਪਰਦਾਵਾਂ ਨੇ ਸਥਾਪਿਤ ਕੀਤੇ ਤੇ ਇੱਥੇ ਇਹਨਾਂ ਸੰਪਰਦਾਵਾਂ ਦੇ ਆਤਮਕ ਅਖਾੜੇ ਚੱਲਦੇ ਸਨ। ਆਤਮਕ ਅਖਾੜੇ ਤੋਂ ਭਾਵ ਕੀ ਹੈ? ਜਦੋਂ ਸਾਧ ਸੰਗਤ ਜੀਓ, ਜੋ ਸਾਡੀ ਅੰਦਰ ਦੀ ਖੁਰਾਕ ਹੈ, ਅਧਿਆਤਮਿਕ ਜਿਸ ਨੂੰ ਕਹਿੰਦੇ ਹਾਂ, ਜੋ ਸਾਡੀ ਆਤਮਾ ਦੀ ਖੁਰਾਕ ਹੈ, ਉਹ ਆਤਮਕ ਅਖਾੜੇ ਵੀ ਚਾਹੀਦੇ ਨੇ। ਜਿਵੇਂ ਸੰਗਤ, ਪੰਗਤ ਤੇ ਸੰਗਤ ਦਾ ਮਹੱਤਵ ਹੈ, ਜਿਵੇਂ ਸਾਧ ਸੰਗਤ ਸਰੀਰਕ ਤੌਰ ਤੇ ਬਲ ਦੀ ਜ਼ਰੂਰਤ ਹੈ, ਭੋਜਨ ਦੀ ਜ਼ਰੂਰਤ ਹੈ, ਖੁਰਾਕ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਭਜਨ ਬੰਦਗੀ ਜਿਹੜੀ ਹੈ ਉਹ ਸਾਡੀ ਆਤਮਾ ਦੀ ਖੁਰਾਕ ਹੈ। ਜਿਸ ਪ੍ਰਥਾਏ ਗੁਰੂ ਨਾਨਕ ਪਾਤਸ਼ਾਹ ਆਖਦੇ ਸਨ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣਾ ਔਖਾ ਸਾਚਾ ਨਾਉ। ਤੇ ਵਾਹਿਗੁਰੂ ਦੀ ਕਿਰਪਾ ਸਦਕੇ ਇਹ ਜੋ ਅੰਤਰ ਆਤਮੇ ਵੀ ਜਿਹੜੀ ਬਲ ਮਿਲਦਾ, ਉਹ ਸਾਨੂੰ ਪਾਵਨ ਬਾਣੀ ਸਦਕੇ, ਸਿਮਰਨ ਸਦਕੇ ਤੇ ਸੇਵਾ ਸਦਕੇ ਮਿਲਦਾ ਹੈ। ਸਰਦਾਰਾਂ ਦੇ ਬੁੰਗੇ, ਪੰਜਵੇਂ ਨੰਬਰ ਤੇ ਸਰਦਾਰਾਂ ਦੇ ਬੁੰਗੇ। ਇਹ ਬੁੰਗੇ ਮਿਸਲਾਂ ਦੇ ਮੁਖੀਆਂ ਤੇ ਹੋਰ ਉੱਘੇ ਸਰਦਾਰਾਂ ਨੇ ਬਣਵਾਏ। ਇਹਨਾਂ ਵਿੱਚ ਉਹਨਾਂ ਦੇ ਇਲਾਕੇ ਦੀਆਂ ਸੰਗਤਾਂ ਆ ਕੇ ਟਿਕਾਣਾ ਕਰਦੀਆਂ ਸਨ। ਉਹਨਾਂ ਦੇ ਇਲਾਕੇ ਤੋਂ ਜੋ ਸੰਗਤਾਂ ਆਉਂਦੀਆਂ ਸਨ, ਉਹ ਉੱਥੇ ਟਿਕਾਣਾ ਕਰਦੀਆਂ ਸਨ। ਫਿਰ ਧਰਮ ਬੁੰਗੇ, ਇਹਨਾਂ ਵਿੱਚ ਅਕਾਲ ਬੁੰਗਾ, ਝੰਡਾ ਬੁੰਗਾ, ਕੋਠੜੀ ਸਾਹਿਬ ਬੁੰਗਾ, ਦੁੱਖ ਭੰਜਨ ਸਾਹਿਬ ਸ਼ਾਮਿਲ ਹਨ। ਰਿਪੋਰਟ ਸ਼੍ਰੀ ਦਰਬਾਰ ਸਾਹਿਬ ਵਿੱਚ 84 ਮੌਲਿਕ ਬੁੰਗਿਆਂ ਦਾ ਜ਼ਿਕਰ ਹੈ, ਪਰ ਪਿੱਛੇ ਜਾਪਦਾ ਹੈ ਕਈ ਛੋਟੇ ਬੁੰਗੇ ਵੱਡੇ ਬੁੰਗਿਆਂ ਵਿੱਚ ਹੀ ਸਮਾ ਗਏ। ਇਹਨਾਂ ਬੁੰਗਿਆਂ ਵਿੱਚੋਂ ਬਹੁਤੇ 1765 ਤੋਂ 1833 ਦੇ ਵਿਚਾਲੇ ਹੀ ਸਥਾਪਿਤ ਕੀਤੇ ਗਏ। ਕੁਝ ਕੁ ਬੁੰਗੇ ਛੇਤੀ ਵੀ ਢਹਿ ਗਏ। ਅਖਾੜਾ ਬ੍ਰਹਮ ਬੂਟਾ ਨੂੰ ਛੱਡ ਕੇ ਜਿਹੜਾ ਬਚੇ ਹੋਏ ਬਾਕੀ ਦੇ ਬੁੰਗਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਰੀਦ ਲਿਆ, ਤਾਂ ਜੋ ਦਰਬਾਰ ਸਾਹਿਬ ਦੇ ਸਰੋਵਰ ਦੀ ਪਰਿਕਰਮਾ ਚੌੜੀ ਹੋ ਸਕੇ। ਇਹਨਾਂ ਬੁੰਗਿਆਂ ਵਿਚਲੇ ਕਾਰਜਾਂ ਨੂੰ ਸੰਭਾਲਣ ਦਾ ਪਰ ਕੋਈ ਇੰਤਜ਼ਾਮ ਨਾ ਕੀਤਾ ਗਿਆ। ਇਹਨਾਂ ਬੁੰਗਿਆਂ ਦੀ ਸਾਹਿਤਕ, ਸੱਭਿਆਚਾਰਕ ਤੇ ਵਿੱਦਿਅਕ ਦੇਣ ਬੜੀ ਵੱਡੀ ਹੈ। ਸੋਹਲਾ ਵਾਲੇ ਬੁੰਗੇ ਦੇ ਸੰਤ ਨਿਹਾਲ ਸਿੰਘ ਨਿਰਮਲੇ ਨੇ, ਜੋ ਆਪ ਪ੍ਰਸਿੱਧ ਕਵੀ ਸਨ, ਭਵਸਾਗਰ ਸੇਤੂ, ਜਪਜੀ ਸਾਹਿਬ ਤੇ ਪ੍ਰਵਚਨ ਤੇ ਸੁਦਾਸਰ ਸਤਕ ਪਚੀਸਾ ਦਰਬਾਰ ਸਾਹਿਬ ਬਾਰੇ ਪੁਸਤਕਾਂ ਸੰਕਲਿਤ ਕੀਤੀਆਂ। ਉਹਨਾਂ ਦੇ ਚਾਟੜੇ ਨੇ, ਚਾਟੜੇ ਸ਼ਿਸ਼ਯ ਤੋਂ ਭਾਵ, ਚਾਟੜੇ ਤੋਂ ਭਾਵ ਹੁੰਦਾ ਸ਼ਿਸ਼ ਉਹਨਾਂ ਦੇ, ਜਿਸ ਦਾ ਨਾਮ ਵੀ ਨਿਹਾਲ ਸਿੰਘ ਹੀ ਸੀ। ਅਨੁਭਵ ਪ੍ਰਕਾਸ਼ ਵਿਵੇਕ ਦੀ ਰਚਨਾ ਕੀਤੀ। ਬੁੰਗਾ ਗਿਆਨੀਆਂ ਕਟੜਾ ਨਿਹਾਲ ਸਿੰਘ ਦੇ ਭਾਈ ਸੰਤ ਸਿੰਘ ਜੀ ਬੜੇ ਉੱਘੇ ਵਿਦਵਾਨ ਹੋਏ, ਜਿਨ੍ਹਾਂ ਦੀ ਵਿਦਵਤਾ ਦੇ ਮਹਾਰਾਜਾ ਰਣਜੀਤ ਸਿੰਘ ਆਪ ਬੜੇ ਕਾਇਲ ਸਨ। ਅਕਾਲ ਬੁੰਗੇ ਤੇ ਭਾਈ ਗੁਰਮੁਖ ਸਿੰਘ ਪਹਿਲੇ ਨੇ ਛੇਵੀਂ ਪਾਤਸ਼ਾਹੀ ਦਾ ਗੁਰੂ ਬਿਲਾਸ ਰਚਿਆ। ਘੜਿਆਲ ਵਾਲੇ ਬੁੰਗੇ ਦੇ ਭਾਈ ਸੰਤੋਖ ਸਿੰਘ ਜੀ ਨੇ ਗੁਰੂ ਕਵਿ ਮਾਣਿਕਯ ਮੰਜੂਸਾ ਦੀ ਰਚਨਾ ਕੀਤੀ। ਸ਼ਹੀਦ ਬੁੰਗੇ ਦਾ ਭਾਈ ਬੁੱਧ ਸਿੰਘ ਮਹੰਤ ਰਣਜੀਤ ਸਿੰਘ ਦੇ ਦਰਬਾਰ ਦਾ ਰਾਜ ਕਵੀ ਸੀ। ਸਿੰਘਪੁਰੀ ਮਿਸਲ ਦੇ ਬੁੰਗਾ ਸ਼ਾਮ ਸਿੰਘ ਨੇ ਤੇ ਦੇ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਦੀ ਰਚਨਾ ਕੀਤੀ। ਗੁਰਪ੍ਰਤਾਪ ਸੂਰਜ ਦੇ ਕਰਤਾ ਮਹਾਕਵੀ ਭਾਈ ਸੰਤੋਖ ਸਿੰਘ ਜੀ ਗਿਆਨੀਆਂ ਦੇ ਬੁੰਗੇ ਦੀ ਦੇਣ ਸਨ। ਨਿਰਮਲੇ ਸੰਤ ਵੇਦਾਂਤ, ਧਰਮ ਸ਼ਾਸਤਰ ਤੇ ਕਾਵਿ ਸ਼ਾਸਤਰ ਦੇ ਵਿਦਵਾਨ ਸਨ। ਇਸੇ ਤਰ੍ਹਾਂ ਉਦਾਸੀ ਮਹੰਤਾਂ ਨੇ ਵੀ ਪਾਠਸ਼ਾਲਾਵਾਂ ਚਲਾਈਆਂ ਤੇ ਵੇਦਾਂਤ, ਵਿਆਕਰਣ, ਪਿੰਗਲ ਆਦਿ ਦੀ ਵਿੱਦਿਆ ਦੇ ਕੇਂਦਰ ਸਥਾਪਿਤ ਕੀਤੇ। ਕਪੂਰਥਲੇ ਦੇ ਬੁੰਗੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕੇ ਦੀ ਯੋਜਨਾ ਬਣਾਈ ਗਈ। ਜਿਸ ਦੇ ਫਲਸਰੂਪ ਫਰੀਦ ਕੱਟ ਵਾਲਾ ਟੀਕਾ ਹੋਂਦ ਵਿੱਚ ਆਇਆ। ਬੁੰਗਾ ਬਸਤੀ ਰਾਮ ਤੇ ਭਾਈ ਰਾਮ ਸਿੰਘ ਕੰਵਰ ਖੜਕ ਸਿੰਘ ਦੇ ਅਧਿਆਪਕ ਸਨ। ਜਲਿਆਂਵਾਲੇ ਬੁੰਗੇ ਦੇ ਬਸਤੀ ਰਾਮ ਤੇ ਉਦਾਸੀ ਬੁੰਗੇ ਵਿੱਚ ਵੈਦਾਚਾਰੀ ਰੋਗੀਆਂ ਦਾ ਇਲਾਜ ਜੋ ਹੈ ਮੁਆਲਜਾ ਕਰਦੇ ਸਨ ਤੇ ਵੈਦਗੀ ਦੀ ਸਿਖਲਾਈ ਵੀ ਦਿੰਦੇ ਸਨ। ਹੁਣ ਸਾਧ ਸੰਗਤ, ਇੱਥੇ ਸਾਰਾ ਕੁਝ ਨਾਲ ਨਾਲ ਚੱਲਦਾ ਹੈ, ਕਿਉਂਕਿ ਜਿਹੜੇ ਗੁਰੂ ਸਥਾਨ ਨੇ ਨਾ, ਉਸ ਦੇ ਵਿੱਚ ਸਾਧ ਸੰਗਤ ਜੀਓ ਆਏ ਗਏ ਦੇ ਲਈ ਪਨਾਹ ਤੇ ਹੈ ਹੀ ਹੈ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ, ਉਹਨਾਂ ਦੇ ਲੰਗਰ ਦੀ ਵਿਵਸਥਾ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਜੋ ਇਲਾਜ ਦੀ ਵਿਵਸਥਾ ਵੀ, ਤੋ ਡਿਸਪੈਂਸਰੀਆਂ, ਜਿਵੇਂ ਆਪਣੇ ਅੱਜ ਦੇ ਮਾਹੌਲ ਵਿੱਚ ਆਪਾਂ ਉਹਨੂੰ ਡਿਸਪੈਂਸਰੀਆਂ ਕਹਿ ਦਿੰਦੇ ਹਾਂ, ਤਾਂ ਉਹ ਇਤਨੇ ਉਸ ਤਰ੍ਹਾਂ ਦੇ ਵਿਦਵਾਨ, ਉਸ ਦੇ ਨਾਲ ਨਾਲ ਸਾਧ ਸੰਗਤ ਜੀਓ ਗੁਰਬਾਣੀ ਦੇ ਅਰਥ ਕਰਨੇ, ਉਹਨਾਂ ਦਾ ਸ਼ੁੱਧ ਉਚਾਰਨ ਕਰਵਾਉਣਾ, ਰਾਗਾਂ ਦੀ ਵਿੱਦਿਆ, ਇਸ ਦੇ ਨਾਲ ਨਾਲ ਹੋਰ ਸਿਖਲਾਈ ਆਤਮਿਕ ਬਲ ਦੇ ਲਈ, ਫਿਰ ਨਾਲ ਸਰੀਰਕ ਬਲ ਦੇ ਲਈ, ਅਸਤਰ ਸ਼ਸਤਰ ਦੀ ਸਿਖਲਾਈ ਦੇ ਲਈ, ਇਹ ਸਾਰੀਆਂ ਚੀਜ਼ਾਂ ਇਹਨਾਂ ਬੁੰਗਿਆਂ ਦੀ ਦੇਣ ਹੈ। ਤੇ ਕਹਿੰਦੇ ਹਰੇਕ ਬੁੰਗੇ ਦੀ ਆਪਣੀ ਪਰੰਪਰਾ ਸੀ ਤੇ ਸਿਖਲਾਈ ਸੰਪਰਦਾਈ ਤਰੀਕਿਆਂ ਨਾਲ ਹੀ ਕੀਤੀ ਜਾਂਦੀ ਸੀ। ਕਿਸੇ ਪਾਸੋਂ ਕੋਈ ਫੀਸ ਨਹੀਂ ਸੀ ਲਈ ਜਾਂਦੀ, ਸਗੋਂ ਸਿੱਖਿਆਰਥੀਆਂ ਦੀ ਰਿਹਾਇਸ਼ ਦੇ ਤੇ ਲੰਗਰ ਆਦਿ ਦਾ ਮੁਫਤ ਪ੍ਰਬੰਧ ਕੀਤਾ ਜਾਂਦਾ ਸੀ। ਦਾਖਲਾ ਬਿਨਾਂ ਕਿਸੇ ਵਿਤਕਰੇ ਦੇ ਹਰ ਕਿਸੇ ਲਈ ਖੁੱਲ੍ਹਾ ਹੁੰਦਾ ਸੀ। ਇਹ ਗੁਰੂ ਘਰ ਦੀ ਮਰਿਆਦਾ ਤੇ ਵੈਸੇ ਹੀ ਸ਼ੁਰੂ ਤੋਂ ਹੈ ਤੇ ਇਹ ਵਿਲੱਖਣ ਮਰਿਆਦਾ ਹੈ। ਤੇ ਸਾਧ ਸੰਗਤ ਜੀ, ਕਿਸੇ ਵੀ ਧਰਮ ਵਿੱਚ ਇਸ ਤਰ੍ਹਾਂ ਕਿ ਕੋਈ ਵੀ ਭਿੰਨ ਭੇਦ ਨਾ ਹੋਵੇ, ਨਾ ਜਾਤਗਤ, ਨਾ ਨਸਲ ਦੇ ਤੌਰ ਤੇ, ਨਾ ਆਰਥਿਕ ਪੱਖੋਂ, ਨਾ ਸਾਧ ਸੰਗਤ ਜੀ ਲਿੰਗ ਭੇਦ ਵੱਲੋਂ, ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਾ ਕਰਦੇ ਹੋਏ ਸਾਰਿਆਂ ਦੇ ਲਈ, ਸਭ ਲਈ ਇੱਕ ਖੁੱਲ੍ਹਾ ਦਰਬਾਰ ਹੈ। ਵੈਸੇ ਵੀ ਇਉਂ ਇਹ ਬੁੰਗੇ ਸਿੱਖ ਰਵਾਇਤਾਂ ਦੇ ਸੰਪਰਦਾਈ ਨਿਗਾਹਬਾਨ ਸਨ। ਇਸੇ ਸੇਵਾ ਸਦਕਾ ਅਰਦਾਸ ਵਿੱਚ ਬੁੰਗਿਆਂ ਦੀ ਅਟਲਤਾ ਮੰਗੀ ਜਾਂਦੀ ਹੈ। ਬੁੰਗਿਆਂ ਦੀ ਅਟਲਤਾ ਮੰਗਣ ਦਾ ਅਰਥ ਵਿਦਵਤਾ ਤੇ ਸੋਮਿਆਂ ਦੀ ਅਟਲਤਾ ਦੀ ਜਾਚਨਾ ਕਰਨਾ ਹੈ। ਤੇ ਸਾਧ ਸੰਗਤ, ਜੋ ਸਾਡੇ ਧਾਰਮਿਕ ਸਥਾਨ ਨੇ, ਕੇਂਦਰ ਨੇ, ਉਹ ਆਬਾਦ ਰਹਿਣ ਹਮੇਸ਼ਾ ਤੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਉਸ ਵਿੱਚ ਆਉਣ ਵਾਲੇ ਵੀ ਚੜ੍ਹਦੀ ਕਲਾ ਵਿੱਚ ਰਹਿਣ। ਉਹਨਾਂ ਦੇ ਲਈ ਜੋ ਸਿਖਲਾਈ ਦਾ ਪ੍ਰਬੰਧ, ਉਸ ਦੇ ਨਾਲ ਸਾਰੇ ਧਾਰਮਿਕ ਵਿੱਦਿਆ ਵੀ ਤੇ ਸਾਧ ਸੰਗਤ ਜੀ ਹੋਰ ਸਾਰੇ ਅਸਤਰ ਸ਼ਸਤਰ ਦੀ ਵਿੱਦਿਆ ਵੀ, ਇਹ ਸਭ ਜ਼ਰੂਰੀ ਨੇ। ਜਿਵੇਂ ਦੂਜੇ ਪਾਤਸ਼ਾਹ ਨੇ ਵੀ ਸਾਧ ਸੰਗਤ ਜੀ ਜਿੱਥੇ ਗੁਰਬਾਣੀ ਦਾ ਅਭਿਆਸ ਕਰਾਉਂਦੇ ਸਨ, ਕਾਇਦੇ ਜਿਹੜੇ ਬਣਾਏ ਗਏ ਸ਼ੁਰੂ ਤੋਂ ਉਹ ਗੁਰੂ ਅੰਗਦ ਦੇਵ ਜੀ ਨੇ ਬਣਾਏ। ਪੰਜਾਬੀ ਗੁਰਮੁਖੀ ਲਿਪੀ ਦਾ ਪ੍ਰਚਾਰ ਜੋ ਹੈ ਗੁਰੂ ਅੰਗਦ ਦੇਵ ਜੀ ਨੇ ਕੀਤਾ। ਫਿਰ ਨਾਲ ਉਸਦੇ ਮੱਲ ਅਖਾੜੇ ਵੀ ਸਥਾਪਿਤ ਕੀਤੇ, ਕਿਉਂਕਿ ਦੋਨੋਂ ਚੀਜ਼ਾਂ ਦੀ ਜ਼ਰੂਰਤ ਹੈ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਜੋ ਸਾਡੀਆਂ ਰਵਾਇਤਾਂ ਨੇ, ਜੋ ਸਾਡੇ ਨਿਯਮ ਨੇ, ਮਰਿਆਦਾ ਹੈ, ਉਹ ਪੂਰੀ ਤਰ੍ਹਾਂ ਫਿਰ ਫਲੀਭੂਤ ਹੋ ਸਕੇ। ਅਸੀਂ ਉਸੇ ਤਰੀਕੇ ਦੇ ਨਾਲ ਆਪਣੇ ਆਪਣੇ ਢੰਗ ਦੇ ਨਾਲ, ਆਪਣੀ ਆਪਣੀ ਸਮਰੱਥਾ ਦੇ ਅਨੁਸਾਰ ਜੋ ਹੈ ਹਰ ਕੋਈ ਬੰਦਾ ਪ੍ਰਯਾਸ ਕਰਦਾ ਰਹੇ। ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈ। ਸਾਧ ਸੰਗਤ ਜੀ, ਇੱਕ ਨੂੰ ਵੀ ਸਿੱਖਿਆ ਦੇ ਦਿਓਗੇ ਤਾਂ ਗੁਰਬਾਣੀ ਆਖਦੀ ਵੀ ਸੱਤ ਮੰਦਿਰ ਜਿਹੜੇ ਸੋਨੇ ਦੇ ਉਸਾਰ ਦੇਣ ਤੋਂ ਵੀ ਜੋ ਉੱਚਾ ਪੁੰਨ ਦਾ ਕਰਮ ਹੈ ਇਹ। ਜੇਕਰ ਕਿਸੇ ਨੂੰ ਇੱਕ ਨੂੰ ਗੁਰਬਾਣੀ ਨਾਲ ਜੋੜ ਦਿੱਤਾ, ਗੁਰਬਾਣੀ ਸਿਖਾ ਦਿੱਤੀ, ਇਹ ਬਹੁਤ ਵੱਡੇ ਪਰੋਪਕਾਰ ਦੇ ਕੰਮ ਨੇ। ਤੇ ਜਦੋਂ ਆਪਾਂ ਬਾਣੀ ਨਾਲ ਜੁੜੇ ਰਵਾਂਗੇ, ਆਪਣੇ ਧੁਰੇ ਨਾਲ ਜੁੜੇ ਰਵਾਂਗੇ, ਤੇ ਫਿਰ ਸਾਡੇ ਜੀਵਨ ਵਿੱਚ ਕਿਧਰੇ ਵੀ ਕਿਸੇ ਵੀ ਪਰਿਸਥਿਤੀਆਂ ਵਿੱਚ ਡੋਲਾਂਗੇ ਨਹੀਂ। ਵਾਹਿਗੁਰੂ ਸਾਰਿਆਂ ਤੇ ਰਹਿਮਤਾਂ ਕਰੇ, ਬਖਸ਼ਿਸ਼ਾਂ ਕਰੇ। ਕੋਈ ਕਿਣਕਾ ਪਿਆਰ ਦਾ, ਇਸ ਪਾਵਨ ਬਾਣੀ ਦਾ, ਮਹਾਨ ਇਤਿਹਾਸ ਦਾ ਸਾਡੀਆਂ ਝੋਲੀਆਂ ਦੇ ਵਿੱਚ ਇਸ ਕਦਰ ਰਸ ਵਸ ਜਾਵੇ, ਸਾਡੇ ਅੰਤਰ ਮਨ ਵਿੱਚ ਰਸ ਵਸ ਜਾਵੇ, ਜਿਸ ਸਦਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਦੀ ਅਵਸਥਾ ਬਣ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।